ਨਹੀਂ ਨਹੀਂ ਬਾਪੂ ਹੁੰਦੀ ਨਹੀਂ।
ਨਹੀਂ ਰਹਿਣ ਦੇ।
ਹੁੰਦੀ ਨਹੀਂ।
ਨਹੀਂ ਰਾਜੂ
ਖੜ ਜਾ ਅਮਨੇ, ਖੜ ਜਾ ਪੁੱਤ।
ਲੈ ਦੱਸ ਯਾਰ ਬਾਈ।
ਬਸ ਬਸ ਹੋ ਗਈ ਬਸ।
ਆ ਕੱਚਾ ਉਹ ਵੀਹ ਦੀ ਚਾਕਾ ਦਾ ਬੱਕਰੀ ਖੋਲ।
ਹੋਰ ਬੱਕਰੀ ਆਪਣੇ ਜਾਲੀ ਜਲੀ ਜਾ।
ਬਾਬਾ ਇੱਕ ਗੱਲ ਹੈ, ਖੁਸ਼ ਵੀ ਹੈ ਜੇ ਖੁਸ਼ ਹੈ ਤਾਂ ਬੱਕਰੀ ਦੇਈ, ਨਹੀਂ ਦੇਣੀ ਨਾ।
ਹਾਂ
ਆ ਸਾਡੀ ਵੀਡੀਓ ਸੀ ਉਹਦੀ ਕਢਾ ਲਾਂਗੇ, ਆ ਨਾਲ ਮੁੰਡਾ ਰੱਖਿਆ ਹੈ।
ਚੌਦਾਂ ਹੀ ਕਰਤੀ ਨਾ, ਚੌਦਾਂ ਹੀ ਕਰਤੀ।
ਹਾਂ, ਸਾਢੇ ਚੌਦਾਂ ਦੀ,
ਮੈਂ ਕਿਹਾ ਉਹਦਾ ਵੀ ਕਰ ਦੇ।
ਸਾਢੇ ਚੌਦਾਂ ਦੀ ਕਰੀ ਐ,
ਚੌਦਾਂ ਹੀ ਕੀਤੀ ਹੈ, ਚੌਦਾਂ ਹੀ ਕੀਤੀ ਹੈ।
ਸਾਢੇ ਚੌਦਾਂ ਦੀ ਬਾਈ, ਗਲਤ ਗੱਲ ਨਹੀਂ ਬੁੜੇ ਨਾਲ, ਵੀਡੀਓ ਤਾਂ ਹੀ ਬਣ, ਗਲਤ ਗੱਲ ਨਹੀਂ, ਸਾਢੇ ਚੌਦਾਂ ਦੀ ਲੈ ਕੇ ਦਿੱਤੀ ਹੈ, ਪੱਕੀ ਬੱਕਰੀ ਹੈ।
ਸਾਢੇ ਚੌਦਾਂ ਦੀ। ਆ ਨਾ ਮੁੰਡੇ ਰੱਖਦਾ ਸੀ
ਉਹਦਾ ਵੀ ਕਰਦੇ ਆ ਉਹਦੇ ਕੋਲ।
ਕਰ ਸਾਢੇ ਚੌਦਾਂ ਲਾਉਣਾ ਪਾ
ਬਣਾਓ ਵੀਡੀਓ। ਹੈ ਮਨਜ਼ੂਰ ਹੈ?
ਠੀਕ ਆ, ਮੈਂ ਕਿੱਥੇ ਦੇ
ਦੋ ਦੋਨੀ ਲਾ ਦੇ ਕੁਛ ਨਾ, ਮੇਰੇ ਚ ਲੱਗਾ ਰਹਿਣ ਦੇ ਅੱਜ ਬੋਲ।
ਮਨਜ਼ੂਰ ਹੈ ਜੀ, ਦੇ ਪੈਸੇ ਬਈ ਅਮਨਿਆ।
ਐ ਆ ਵੀਡੀਓ ਚ ਕਹੇ ਖੜ ਜਾ ਬਾ-
ਹੋਸ਼ ਹੁਣ ਲਿਖਾਈ ਕਰਾ ਦੀ ਬਾਈ ਨਾ, ਮੈਂ ਬੋਲਿਆ ਨੀ, ਮੈਂ ਤਾਂ ਤੇਰੀ ਕਦਰ ਕਿਤੇ ਫੋਨ ਹੀ ਕਰਨ ਵੀ ਮੈਂ।
ਉਹ ਚੱਲ ਇਹਨੂੰ ਵੇਚਾਂਗੇ ਵੀ ਅਸੀਂ, ਉਹ ਤੈਨੂੰ ਰੋਟੀ
ਬਾਬਾ, ਇੱਕ ਵਾਰ ਵੀਡੀਓ ਚ ਕਹਿ ਦੇ, ਕਹਿ ਮਨਜ਼ੂਰ ਹੈ,
ਆ ਪੰਜਾਹ ਰੁਪਏ ਦੇ ਦੇ।
ਦਵਾਵਾਂਗੇ। ਸਤਿ ਸ੍ਰੀ ਅਕਾਲ।
ਬਸ ਠੀਕ ਹੈ।
ਆ ਨਹੀਂ, ਪੰਜਾਹ ਰੁਪਏ ਬਾਬਾ, ਪੰਜਾਹ ਰਿਪੋਰਟ ਦੇ ਮੈਨੂੰ ਸਹੀ ਹੈ।
ਚਾਚਾ ਉਹ ਬੱਕੇ ਦਾ ਮੁਕਾਬਲਾ ਉਹਦਾ ਵੀ
ਉਹ ਖੜ ਜਾ ਇੱਕ ਵਾਰ ਆਪਣਾ ਕਿਸੇ ਨੂੰ ਕਰ ਹਰ ਸਾਰੇ ਵਿੱਚ ਨਿਬੇੜ ਦਿੰਦੇ।
ਪੂਰਾ ਫੜਾ ਸਾਰੀ।
ਹਾਂ, ਅੱਜ ਵਾਰ ਮੋਣੀ ਮਾਣੀ ਕਰ ਲਈਏ।
ਇੱਕ, ਦੋ,
ਆ ਝੰਡੀ ਕਰਨੀ ਅਸੀਂ ਯਾਰ।
ਝੰਡੀ ਤੇਰਾ ਸਾਰਾ ਮਾਲ ਵੇਚਣਾ ਅੱਜ ਯਾਰ,
ਬਾਕੀ
ਤਿੰਨ,
ਠੀਕ ਹੈ।
ਚਾਰ,
ਲੈ ਲਓ ਸਟੈਂਡ ਵਧੀਆ ਰਹੂਗੀ।
ਪੰਜ,
ਉਹ ਦੇ ਬੱਚਿਆਂ ਦਾ ਤੂੰ ਡਰਦਾ ਕਵਾਂ ਯਾਰ, ਤੜਕ ਤੜਕ ਹੋਈ ਕੰਮ ਹੋ ਗਿਆ ਦੀ ਭੈਣ ਦੇ ਖਾਣਾ ਛਾਪਾ।
ਛੇ, ਸੱਤ,
ਉਹ ਚੱਲ ਕੋਈ ਐ ਚੱਲਦੇ ਰਹਿੰਦੇ।
ਅੱਠ,
ਟੁੱਟ ਭੱਜੀ ਕੱਢ ਲਈ
ਉਹ ਕਿਹੜੇ ਦਾ ਬਾਈ ਯਾਰ?
ਬੋਕ ਬਾਬੇ।
ਦੋ ਤਿੰਨ ਚਾਰ ਪੰਜ, ਇੱਕ ਦੋ ਤਿੰਨ ਚਾਰ ਪੰਜ, ਚੌਦਾਂ ਹੋ ਗਏ।
ਉਹਨਾਂ ਦਾ ਹੀ ਆ।
ਹਾਂ ਲਓ ਜੀ, ਚੌਦਾਂ।
ਬਾਈ ਤੋਂ ਮੰਗਣ ਲੱਗ
ਸਾਢੇ ਚੌਦਾਂ ਕਰਦੇ
ਲੈ ਬਾਬਾ ਸਾਢੇ ਚੌਦਾਂ ਗਿਣ ਤੇਰੇ,
ਲਿਖਾਈ ਕਰਾ ਦੇ ਜਾ
ਖੁਸ਼ ਹੋ ਕੇ ਲਿਖਾ ਅੱਜ ਮੰਗਣ ਨੂੰ ਤਾਂ ਮੰਗ ਲੈ, ਚੱਲ ਮੁਕਾ ਦੇ।
ਚੌਦਾਂ ਗਿਣ। ਤੂੰ ਕੀ ਦਿੰਨਾ?
ਹੈ
ਤੂੰ ਕੀ ਦਿੰਨਾ?
ਤੂੰ ਬਾਈ ਨਾ ਤਾਂ ਧਰਦੇ ਮੁੰਡਿਆਂ ਨਾ ਧਰਦਾ ਪਹਿਲਾਂ।
ਤੇਰਾ ਬਾਰਾਂ ਦਾ, ਬਾਰਾਂ ਹਜ਼ਾਰ ਦਾ।
ਘੋਗੂ ਆ ਇਹਦਾ ਨਾਂ ਘੋਗੂ।
ਨਹੀਂ, ਬਾਰਾਂ ਦਾ ਨਹੀਂ ਚੱਲਣਾ, ਘੱਟ ਹੈ ਤੇਰਾ ਮੁੱਲ, ਗਲਤ ਗੱਲ ਨਹੀਂ ਕਰਦੇ
ਐਵੇਂ ਫਿਰ ਉਹੀ ਗੱਲ ਕਰ। ਨਹੀਂ ਯਾਰ ਰਾਜੂ ਵਾਲਾ। ਹਾਂ
ਬੱਕਰਾ
ਬਾਬਾ।
ਚੱਲ ਬੱਕਰੀ ਸਾਰੇ ਖੜੇ ਮੁਕਾ ਦਿਓ, ਆਪਾਂ ਵੀ ਕਾ ਵੇਚਣਾ।
ਤੂੰ ਵੀ ਸਹੀ ਕਰ, ਤੂੰ ਵੀ ਸਹੀ ਦੱਸ,
ਕਿੰਨੇ ਮੰਗਦਾ?
ਸਹੀ ਦੱਸ।
ਸਹੀ, ਬਿਲਕੁਲ ਸਹੀ।
ਹਾਂ ਹਾਂ,
ਹਾਂ, ਇੱਕੋ ਹੀ ਗੱਲ।
ਮੈਂ ਬਾਈ ਹਜ਼ਾਰ ਤੋਂ ਪੈਸਾ ਕਰ
ਵੀਹ ਤੋਂ ਥੱਲੇ ਆ।
ਜੇ ਵੇਚਣੇ ਵੀ ਤੋਂ ਥੱਲੇ ਆ ਜਾ।
ਫੇਰ ਗੱਲ ਬਣੂਗੀ।
ਨਹੀਂ ਗੱਲ ਨਹੀਂ, ਪੰਜਾਹ ਤੇ ਖੜੀ ਹੈ।
ਮੈਂ ਕੱਚਾ ਕੰਮ ਨਹੀਂ ਕਰਦਾ, ਬੱਕਰਾ ਤੇਰਾ ਮੈਂ ਵੇਚ ਦੂੰ।
ਹਾਂ ਹਾਂਜੀ,
ਬੈਗੂ
ਕਰ ਪਾਸੇ ਮਾੜਾ ਨੂੰ ਪੁੱਛਤਾ ਇਹਨੂੰ
ਉਰੇ ਆ ਗਿਆ ਮੁੜ
ਵਜਨ ਵਾਲਾ ਹੀ ਆ।
ਆ ਪੜ ਸਾਂਭ ਕੇ ਰੱਖੀ ਜਾਂਗਾ।
ਕੇ ਉਹ ਟਾਈਮ ਨਹੀਂ ਆਉਂਦਾ ਤੜਕੇ ਨੂੰ ਜਿਹੜਾ ਤੜ ਬਾਬਾ ਬਾਬਾ ਕਹਿੰਦਾ ਬਾਈ ਤੋਂ ਘੱਟ ਨਹੀਂ ਦੇਣਾ, ਪਰ ਮਹਾ ਬਾਈ ਦੀ ਝਾਕ ਨਾ ਕਰ, ਥੱਲੇ ਆ ਜਾ,
ਥੱਲੇ ਕਰ ਲਿਆ।
ਵੀਹ ਤੋਂ ਥੱਲੇ ਆ ਜਾ। ਹੁਣ ਬਾਬਾ ਕਹਿੰਦਾ ਭਾਈ ਮੈਨੂੰ ਦਵਾ ਦੇ ਸਾਢੇ ਉੱਨੀ। ਹੁਣ ਮੈਂ ਕੁਛ ਕਰਾਂ
ਨਹੀਂ ਬਾਬਾ ਯਾਰ, ਮੇਰੀ ਗੱਲ, ਮੈਂ ਲਾਇਆ ਇਹਨੂੰ ਬਾਰਾਂ ਹਜ਼ਾਰ ਰੁਪਿਆ, ਜਿੰਨੇ ਸਾਂਝੀ ਤੂੰ ਮੁਕਾ ਦੇ।
ਬਈ ਤੇਰਾ ਵੀ ਘਾਟਾ ਬਾਰਾਂ ਹਜ਼ਾਰ, ਸਿੱਧੀ
ਤੇ ਤੇ
ਨਾ ਘੱਟ।
ਗੱਲ ਆ।
ਬਸ ਹੋਰ ਥੋੜਾ ਥੋੜਾ
ਹਾਂ, ਮੈਂ ਕਹਿੰਦਾ ਆ ਕਿ ਘੱਟ ਹੀ ਆ, ਮਤਲਬ ਮੁੱਲ ਰੱਖਿਆ ਗੱਲ ਕੋਈ ਬਾਰਾਂ ਦਾ ਵੀ ਨਹੀਂ ਮੈਨੂੰ ਪਤਾ, ਉੱਨੀ ਦਾ ਵੀ ਹੈ ਨਹੀਂ, ਉੱਨੀ ਦਾ ਵੀ ਹੈ ਨਹੀਂ ਕਰੀ ਵੀ।
ਤੇਰਾ ਵੀ ਘਾਟਾ ਬਾਰਾਂ ਹਜ਼ਾਰ। ਹਾਂ, ਉੱਨੀ ਦਾ ਵੀ ਹੈ ਨਹੀਂਗਾ, ਉੱਨੀ ਦਾ ਵੀ ਹੈ ਨਹੀਂ, ਬਾਰਾਂ ਦਾ ਵੀ ਹੈ ਨਹੀਂ।
ਹੈਲੋ
ਹਾਂ,
ਕੰਨ ਨਹੀਂ ਦੇਸੀ ਆ। ਦੇਸੀ ਆ।
ਬਾਈ, ਦੋ ਮਿੰਟ ਖੜ ਜਾ ਵੀਰੇ, ਦੋ ਮਿੰਟ, ਸੌਦਾ ਚੱਲ ਰਿਹਾ, ਦੋ ਮਿੰਟ।
ਦੋ ਕੁ ਮਿੰਟ। ਹਾਂ ਜੀ, ਆ ਲੈ ਬਾਬਾ, ਕੱਚੀਆਂ ਜਿਹੀਆਂ ਗੱਲਾਂ ਨਹੀਂ ਕਰਦਾ। ਬੱਕਰਾ ਤੇਰਾ ਪੂਰੇ ਹੀ ਪੰਦਰਾਂ ਹਜ਼ਾਰ ਦਾ ਵੇਚ।
ਬਸ ਓਕੇ ਹੋ ਗਿਆ। ਫਾਈਨਲ ਆ, ਫਾਈਨਲ ਆ, ਫਾਈਨਲ
ਉਹ ਜਮਾਂ ਹੀ ਸਾਰੇ ਨਾਲ।
ਕਿਉਂ ਕਿਉਂ ਕਿਉਂ
ਉਹ ਜਾ ਚੱਲ ਠੀਕ
ਫਾਈਨਲ ਆ।
ਕਿਉਂ ਕਿਉਂ ਕਿਉਂ
ਆ।
ਵੀਡੀਓ
ਹੋਰ ਕੀ ਆ, ਯਕਦਮ ਹੀ ਪਾ ਦੇ ਫਿਰ, ਤੂੰ ਰਹਿਣ ਦੇ।
ਕਾਸ ਤੋਂ ਯਾਰ ਹਾਏ,
ਹੋਰ ਕੀ ਚੱਲ ਕੋਈ ਨੀ, ਖੜ ਜਾ, ਕੋਈ ਨੀ, ਖੜ ਖੜ
ਉਹ ਖੜ ਜਾ, ਖੜਤਾ ਯਾਰ।
ਅਗਲਾ ਤਾਂ ਗਾਂ ਇਹਨੂੰ
ਗਿਆ।
ਆਹ ਸਰਦਾਰ ਤੇਰੀ ਗਰੀਬ ਬੰਦਾ
ਘੱਟ
ਗਾਂ ਮੈਂ ਵੀ ਵੇਚਣਾ
ਗਾ, ਧੱਕਾ ਨੀ ਕਰਨਾ।
ਬੁੜਾ ਆਇਆ ਮੰਡੀ 'ਚ ਵਿਚਾਰਾ।
ਨਾਟੀ
ਰਾਜੂ, ਮੈਂ ਵੀ ਗਾਂ ਵੇਚਣਾ ਨਾਟੀ।
ਨਾਟੀ ਦੇ ਇੱਕ ਬਾਈ ਹੋਰ ਹੋਰ ਪੈਣਗੇ ਪੈਸੇ, ਹੋਰ ਪੈਣਗੇ ਪੈਸੇ।
ਹੈਂ? ਨਹੀਂ, ਫਿਰ ਸੌ ਮੈਨੂੰ ਫੜਾ ਦੇ।
ਲੈ ਲੈ ਜਾ ਭਾਈ ਫਿਰ, ਤਿਆਰ ਖੜਾ ਗਾਹਕ।
ਫਿਰ ਲੈ ਜਾ, ਫਿਰ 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 ਤੇਰੀ ਮਰਜ਼ੀ ਹੈ ਤੇਰੀ।
ਕੋਈ ਨਹੀਂ ਖੜਾ ਤਾਂ ਕੋਈ ਗੱਲ ਨਹੀਂ।
ਚਾ ਯਾਰ, ਅਸੀਂ ਤੇਰੇ ਕੰਨੀ ਡੱਕਾ ਡੇਗਦੇ ਆ।
ਓਏ ਰਾਜੂ ਯਾਰ, ਮੈਂ ਤਾਂ ਕਹਿ ਤੈਨੂੰ ਫਿਰ।
ਇੱਕ ਨਾਟੀ, ਇੱਕ ਮਾਰ ਦੇ ਨਾਟੀ, ਇੱਕ ਮਾਰ ਦੇ।
ਸਾਢੇ ਪੰਦਰਾਂ ਦਾ ਬਾਬਾ, ਕਿਉਂ ਹੋਰ ਉੱਥੋਂ
ਅਠਾਰਾਂ ਦੇ ਘੱਟ ਨਹੀਂ।
ਉਹ ਲੈ ਫਿਰ ਉਹੀ ਗੱਲ ਬਾਬਾ।
ਖੜ
ਉਹ ਖੜ ਜਾ।
ਅਠਾਰਾਂ ਦੇ ਘੱਟ ਨਹੀਂ।
ਓਕੇ, ਖੜ ਜਾ।
ਪਨਵੇਰ ਦੇ ਕੀ ਬੱਕਰੇ ਦੇ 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 ਯਾਰ।
ਇੱਕ ਨੋਟ ਪੰਜ ਸੌ ਦਾ ਅਸੀਂ ਕਹਿ ਕੇ ਲੈਣੇ ਦੋਵਾਂ ਨੇ।
ਹਾਂ,
ਬੱਕਰਾ ਤੇਰਾ ਵੇਚਤਾ ਸਤਾਰਾਂ ਹਜ਼ਾਰ ਦਾ।
ਜਾ, ਬਸ ਬਸ
ਨਹੀਂ ਨਹੀਂ
ਹੈ ਨਾ
ਬਸ ਬਸ ਬਸ।
ਨਹੀਂ ਨਹੀਂ ਨਹੀਂ
ਪਰੇ ਹੋ ਜਾ ਵਾਰੂ
ਨਹੀਂ ਨਹੀਂ
ਓ
ਖੜਿਆ ਨਾਟੀ ਗਾਹਕ ਖੜਾ ਬੱਕਰੇ ਤੇ
ਨਹੀਂ।
ਹੈਂ,
ਉਹ ਤਾਂ ਦੇਣਾ ਜੀ ਇਹਦਾ ਬੰਦੇ ਦਾ ਦੇਣਾ ਇਹਦਾ
ਹੈ
ਫਿਰ ਫਿਰ ਵੇਚਦਾ ਇਹ ਹੈ
ਉਹ ਵੇਚਦਾ ਹੈਗਾ, ਚਲੋ ਫਿਰ ਠੀਕ ਆ, ਮੁੰਡਾ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਹਿਣ ਦੇ।
ਮੰਨਦਾ ਤੂੰ ਖੜ ਓਏ ਬਾਈ, ਬਹੁਤ ਮੁੱਲ ਲੱਗ ਗਿਆ ਛੋਟੇ ਵੀਰ, ਜਿਹੜਾ ਟਾਈਮ ਹੈ।
ਉਹ ਵੀ ਮੁੰਡਾ ਹੀ ਆਪਣਾ, ਉਹ ਵੀ ਮੁੰਡਾ ਹੀ ਆਪਣਾ। ਸਾਰਾ ਘਰੇ ਲੱਗ ਗਿਆ, ਸਾਰਾ ਘਰੇ ਲੱਗ ਗਿਆ।
ਹੈ ਦੇਖ, ਸਤਾਰਾਂ ਤੈਨੂੰ ਘਰੇ ਲੱਗੇ ਸਤਾਰਾਂ। ਮੈਂ ਤੇਰੇ ਗੱਲ ਮੰਨਦੀ ਬੁੱਝਲੀ ਉਰੀ ਵੀ ਲਾਤਾ।
ਉਹ ਵੀ ਮੁੰਡਾ ਹੀ ਆਪਣਾ।
ਕੱਚਾ ਕੰਮ ਨਾ ਕਰ।
ਉਹ ਗਿਆਨੀ ਖੜਾ ਪੰਦਰਾਂ ਦਾ, ਉਹ ਘਰੇ ਹੀ ਲੱਗ ਗਿਆ ਸੀਗਾ ਉਹ ਤਾਂ।
ਕਿਹੜਾ
ਉਹ ਪੰਦਰਾਂ ਲੈ ਲੈ ਫਿਰ।
ਉਹ ਪੰਦਰਾਂ ਲੈ ਲੈ।
ਇਹਦਾ ਫਿਰ
ਸੋਲਾਂ ਲੈ ਲਾ, ਸੋਲਾਂ ਚੱਲ ਸੋਲਾਂ ਲੈ ਲਾ, ਪੰਦਰਾਂ।
ਵੀਰੇ, ਮੈਂ ਤੇਰਾ ਗਲਤ ਨਹੀਂ ਕੰਮ ਕਰਿਆ ਹੈ।
ਤਾਇਆ ਤਿਆਰ ਆ, ਤਾਇਆ ਨੇ ਸਾਈ ਫੱਟੀ ਵਧੀਆ ਖੁਸ਼ ਕੇ।
ਕੀ ਹੈ ਬਾਪੂ, ਸਤਾਰਾਂ ਦਾ ਵੇਚਤਾ।
ਵੱਡੇ ਵੀਰ, ਮੇਰੀ ਗੱਲ ਸੁਣ।
ਉਹ ਤੇਰਾ ਮੈਂ ਗਲਤ ਨਹੀਂ ਕਰਿਆ ਕੰਮ।
ਬਾ ਠੀਕ ਆ।
ਉਹ ਚੱਲ ਕੋਈ ਗੱਲ ਨੀ, ਰਹਿਣ ਰਾਜੂ, ਆਪਾਂ
ਉਹ ਤਾਇਆ
ਖੜ ਓਏ,
ਲੈਣਾ ਨਹੀਂ ਯਾਰ।
ਕਦਰ ਕਾਈ ਨੇ
ਪਿੱਛੇ ਹਟ,
ਉਹ ਰਹਿਣ ਦੇ, ਛੱਡ।
ਉਹ ਬਾ ਠੀਕ ਹੈ।
ਫੁੱਦੂ ਪਰੇ ਹੋ।
ਨਹੀਂ
ਪਰ ਮੈਂ ਬੱਕਰੇ ਤੋਂ ਵੀ ਟੱਕਰ ਮਰਵਾਤੀ ਮੇਰੇ।
ਇਹ ਫਿਰ
ਪਰ ਹਾਂ
ਇਹਨੂੰ ਖੋਲਾਂ ਦੇ ਯਾਰ, ਇਹਨੂੰ ਕਿਹੜਾ ਖੋਲਾਂ ਦੇ।
ਉਹ ਬੱਕਰਾ ਹੋਰ ਕੋਈ ਲਿਆ
ਹੋਰ ਕੀ ਯਾਰ।
ਹਾਂ, ਸਤਾਰਾਂ ਹਜ਼ਾਰ ਦਾ ਵੇਚਾਂਗੇ।
ਆਂਦੇ
ਦੇ ਦੇ ਖੁਸ਼ ਹੋ ਕੇ।
ਹੈਂ,
ਖੜ ਜਾ ਓਏ, ਖੜ ਜਾ।
ਚੱਲ ਦੇ ਉਰੀ ਯਾਰ।
ਹਾਂ ਲਵੇ, ਉਹ ਤਾਂ ਕਹਿੰਦੇ ਅਸੀਂ ਉੱਨੀ ਤੋਂ ਘੱਟ ਨਹੀਂ ਸਾਡੇ ਤੋਂ ਦੇਣਾ, ਪਰ ਬੱਕਰਾ ਅਸੀਂ ਨੇ ਲੈ ਲਿਆ।
ਸੁਣ ਤਾਂ ਨਹੀਂ, ਮੈਂ ਆਪਾਂ ਲੈਣਾ ਨਹੀਂ ਬਾਬਾ, ਹੋਰ ਲੈ ਲੈ ਕੋਈ।
ਓ ਬਾਈ ਲੈ, ਲਿਖਾਈ ਕਰਾ ਦੀ। ਕਿੱਧਰ ਗਿਆ ਬਾਬਾ?
ਕਿੱਧਰ ਗਿਆ?
ਔਰ ਆ
ਓ ਬਾਈ ਉਰੇ ਆ। ਓ ਕੱਚਾ ਨਾ ਓਏ ਛੱਡ,
ਉਹ ਕੱਚਾ ਗਾਂ ਵੇਚਣਾ, ਪੱਕਾ ਕਿੱਥੇ ਹੋਊਗਾ?
ਵੇਚਾਂਗੇ ਬੱਕਰਾ। ਓ ਬਾਈ
ਵੇਚਾਂਗੇ ਬਾਈ, ਵੇਹਦਾ ਵੀ ਨਹੀਂ ਹੁੰਦਾ ਇੱਧਰ।
ਬੱਕਰ ਤਾਂ ਬੰਦੇ ਫਿਰ ਲੱਗੇ ਖੜੇ ਨੇ,
ਚਲ ਉਰੇ ਤਾਂ ਆ ਜਾ। ਸਾਡਾ ਕੜੇ ਕੜਾ ਖਾਲ ਕੋਈ ਹੋਰ ਲੈ ਜੂ ਨੱਕਾ ਛੱਡ ਕੇ। ਹੈਂ
ਫਿਰ ਮੱਥਾ ਸਾਡਾ ਮਾਰਿਆ ਗਿਆ ਹੋਇਆ।
ਉੱਨੀ ਤੋਂ ਘੱਟ ਨਹੀਂ।
ਓਏ ਐ ਨਹੀਂ ਸੌਂਖਾ ਤੋਂ ਸੌਦੇ ਹੁੰਦੇ।
ਉਹ ਅਠਾਰਾਂ ਕਹਿ ਕੇ ਯਾਰ, ਇੱਕ ਮਿੰਟ ਵੱਡੇ
ਬਾਈ ਇਹ
ਹਾਂ, ਖੜ ਜਾ।
ਬਾਈ, ਮੇਰੀ ਗੱਲ ਸੁਣ ਇੱਕ ਮਿੰਟ ਭਾਈ,
ਬਾਬਾ ਮੈਂ ਪੱਚੀ ਮੰਗਦਾ ਸੀਗਾ, ਠੀਕ ਆ ਬਾਬੇ।
ਇਹਨੇ ਅਠਾਰਾਂ ਮੰਗੇ
ਭਾਈ ਮੇਰੀ ਗੱਲ ਸੁਣ।
ਅਠਾਰਾਂ ਦਾ ਮੰਗਦਾ ਚਾਚੇ, ਅਠਾਰਾਂ ਨੇ ਆਪ ਮੰਗਿਆ।
ਆਹ ਵੀਡੀਓ ਬਣੀ, ਮੈਂ ਅਠਾਰਾਂ ਹਜ਼ਾਰ ਵੀ ਆਖਿਆ। ਇੱਕ ਮਿੰਟ ਭਾਈ ਬਣਿਆ, ਦੇਈ ਨਾ ਦੇਈ,
ਨਾ ਰੱਖੀ
ਤੇਰਾ ਦੁਸ਼ਮਣ ਤਾਂ ਹੈ
ਅਠਾਰਾਂ ਨਹੀਂ
ਤੇਰਾ
ਨਹੀਂ, ਤੇਰੇ
ਆਖਿਆ
ਧੱਕਾ ਨਹੀਂ ਕਰਨਾ,
ਨਾਲ ਦਾ ਹੀ ਆ।
ਮੈਂ ਰਾਜੂ ਦੀ ਜਮਾ ਨਹੀਂ ਮੋੜੀ। ਪੰਦਰਾਂ ਲਾਇਆ ਸੀਗਾ, ਹੁਣ ਸਤਾਰਾਂ ਹਜ਼ਾਰ, ਦੋ ਹਜ਼ਾਰ
ਹਾਂ,
ਤੇਰੀ ਧੱਕਾ ਨਹੀਂ ਕਰਦੇ
ਦੇਣਾ ਦੇ ਦੇ, ਪੈਸੇ ਨਾਲ ਨਹੀਂ ਵਰਤਣਾ, ਪੈਸੇ ਨਾਲ ਨਹੀਂ ਵਰਤਣਾ।
ਹੁਣ ਕਿੰਨਾ ਫਰਕ ਰਹਿ ਗਿਆ?
ਜਵਾਨ ਵੀ ਹੁੰਦੀ ਹੈ ਬੰਦੇ ਦੀ।
ਜ਼ਬਾਨ ਦੀ ਹੁੰਦੀ ਆ ਗੱਲ ਤਾਂ।
ਹਾਂ,
ਬਾਬਾ। ਖੜ ਓਏ, ਉਰਾਂ ਉਰਾਂ ਕਰ ਹੱਥ, ਤੂੰ ਹੀ ਕਰ,
ਅਠਾਰਾਂ ਇਹਨੇ ਕਿਹਾ,
ਜਵਾਨ ਵੀ ਹੁੰਦੀ ਹੈ ਬੰਦੇ ਦੀ।
ਤੂੰ ਹੀ ਹੱਥ ਕਰ, ਤੂੰ ਹੀ
ਪਤੰਦਰਾ ਚਿੱਟੀ ਦਾੜੀ ਵਾਲੀ ਤੁਸੀਂ
ਅਠਾਰਾਂ ਵੀ ਕਿਹਾ ਇਹਨਾਂ ਨੇ।
ਹੱਥ।
ਹੱਥ ਲਾਈ ਜਾਂਦੇ ਜੋ।
ਬਾਈ
ਖੜ ਜਾ,
ਹਾਂ
ਆਪਾਂ
ਅਠਾਰਾਂ ਵੀ ਕਿਹਾ,
ਕੋਈ ਨੀ, ਕੋਈ ਨੀ ਪੁੱਤ, ਕੋਈ ਨੀ,
ਮੁੱਕਰਦੇ ਨਹੀਂ ਹੁੰਦੇ, ਆਪਾਂ ਨਿਸ਼ਾਨ ਆ, ਮੁੱਕਰਦੇ ਨਹੀਂ ਹੁੰਦੇ।
ਹਾਂ ਹਾਂ
ਅਠਾਰਾਂ ਬਾਪੂ ਨੇ ਮੰਗਿਆ।
ਮੰਗਿਆ।
ਰਾਜੂ, ਇਹ ਤੋਂ ਬਾਅਦ ਨਹੀਂ ਲੈਣਾ ਸਤਾਰਾਂ।
ਪੁੱਛ ਲੈ।
ਖੜ, ਮੈਂ ਦੇ ਦੂੰ ਤੈਨੂੰ ਪੰਜ ਸੌ
ਖੜ ਜਾ।
ਨਹੀਂ ਮੰਗਿਆ, ਸਾਡੇ ਉੱਨੀ ਮੰਗਿਆ ਜੀ ਬਾ।
ਮਰਦਾ। ਅਸੀਂ ਕੱਚਾ ਕੰਮ ਨਹੀਂ ਕਰਦੇ।
ਮੇਰੀ ਵੀਡੀਓ ਬਣੀ ਵੀ ਆ ਅਠਾਰਾਂ ਕਿਹਾ।
ਓਏ ਚੱਲ
ਓਏ ਕਹਿਣਾ ਚੱਲ ਚੱਕ।
ਚੱਕ
ਚੱਲ ਹੋਰ
ਛੱਡ, ਖੋਲ ਬੱਕਰਾ। ਮੈਂ ਦੂੰ ਮੁੰਡੇ ਨੂੰ ਪੰਜ ਸੌ।
ਖੋਲ।
ਯਾਰ ਅਸੀਂ ਕਿਵੇਂ ਸੌਦਾ ਹੱਲਣ ਦੇਵਾਂਗੇ?
ਨਹੀਂ ਹੱਲਣ ਦਿੰਦੇ ਅੱਜ।
ਸਾਨੂੰ ਕਰਨਾ ਕੀ ਨਹੀਂ ਆਉਂਦਾ।
ਗਰਮ ਹੋਏ ਫਿਰਦੇ ਓਏ।
ਤੂੰ ਤੂੰ ਅੜੀ ਰੱਖ ਘੋੜੇ ਵਾਲੀ, ਪਰ ਘੋੜੇ ਵਾਲੀ ਅੜੀ ਰੱਖੀ ਐ ਤੈਂ।
ਦੀ ਪਾਉਣੀ ਵੇਖਿਆ ਆ। ਹਾਂ, ਪਿੱਛੇ ਹਟ ਕਰਾਂ ਹੁਣ, ਮੈਂ ਪਿੱਛੇ ਆ ਜਾ ਓਏ।
ਬੱਕਰਾ ਨਹੀਂ ਦੇਣਾ, ਬੰਨੋ ਉੱਥੇ ਕਿੱਲੇ ਤੇ।
ਐਡੇ ਬੱਕਰੀ ਕਰੀ ਆਈ ਕਰਾਂ ਹੁਣ, ਐਡੇ ਮਗਰ ਮੋੜ
ਉਰੇ ਆ ਜਾਓ।
ਇਹਦੇ ਪੁੱਛ ਖਾਲੀ ਆ ਕਿੰਨੇ ਪੈਸੇ ਨੇ।
ਹਾਂ ਹਾਂ, ਇਹਦੇ ਬਾਰੇ ਕਾਲੀ ਦੇ।
ਆ ਜਾ ਬਾਈ। ਬਾਬੇ ਆ ਜਾ,
ਕਿਆ ਓਏ ਰਾ ਮੈਂ ਦੇ ਦੇਣਾ।
ਆ ਜਾ।
ਆ ਜਾ ਚਾਚੇ ਨਾਲ ਤਾਏ।
ਚਾਚਾ ਉਰੇ ਆ ਜਾ।
ਹਾਂ ਜੀ
ਬੱਕਰੀ ਕਿਹਦੀ ਆ?
ਆ ਕੱਸੀ ਦਾ ਛੇਲੀ ਦੱਸ, ਬੱਕਰੀ ਤਾਂ ਮੇਰੀ ਹੋਵਾ।
ਬੱਕਰੀ ਇਹਦੇ ਨਾਲ ਬੱਕਰੀ ਦਾ ਕਰ ਪਹਿਲਾਂ।
ਛੋਟੇ ਵੀਰ, ਕੱਚੀ ਗੱਲ ਨਹੀਂ ਕਰਦਾ ਬਾਬੇ ਦੀ।
ਯਾਰ ਪੱਠ ਦਾ ਦੇ ਦਈਏ।
ਨਹੀਂ ਗਾ।
ਹਾਂ, ਕੱਚਾ ਕੰਮ ਮੈਂ ਕਿਉਂ ਕਰਾਂ ਯਾਰ?
ਉਹ ਖਾਲੀ ਐ ਤਾਂ ਦੇਖ ਲੈ ਗੁਰੂ।
ਚੱਲ ਬਾਬਾ,
ਖਾਲੀ ਹੈ, ਖਾਲੀ, ਮੈਨੂੰ ਪਤਾ ਹੈ ਸਾਰਾ ਕੁਝ ਖਾਲੀ ਹੈ।
ਖਾਲੀ ਹੋ ਕਬਾਉਣੀ ਆ, ਅਸੀਂ ਕਿਤੇ ਅਣਜਾਣ ਜੇ।
ਖਾਲੀ ਐ ਖਾਲੀ।
ਪੈਸੇ ਲੈ ਲੈ, ਲੈ ਵੀ ਪੈਸੇ।
ਬਾਜੇ ਦਾ ਲੈਣਾ ਪੈਸੇ ਲੈ ਲੈ।
ਉਹ ਯਾਰ ਰਾਜੂ ਯਾਰ ਤੈਨੇ ਕਰਦੇ।
ਨਹੀਂ ਨਹੀਂ
ਮੈਂ ਤਾਂ ਜਮੀ ਗਲਤ ਕਰਦਾ ਯਾਰ।
ਮੈਂ ਤਾਂ ਦਸ ਹੀ ਕਹਿੰਦਾ ਸੀ।
ਤੂੰ ਤੂੰ ਅੱਠ ਹੀ ਕਹਿ ਦੇ,
ਨਾ ਐ ਨਹੀਂ ਮਿਲਦੀ ਬਾਈ, ਨੌ ਦੀ ਕਹਿ ਕੇ ਛਿੱਤਰ ਖਾਣੇ ਨੇ ਅਸੀਂ ਬਾਬੇ ਤੋਂ।
ਤੂੰ ਤੂੰ ਤਾਂ ਅੱਠ ਕਹਿ।
ਉਹਦੇ ਛੇਲੇ ਦੇ ਪੈਸੇ ਦਾ ਕਰਾ।
ਕਿਸੇ ਦਾ ਗਲਤ ਸੌਦਾ ਕਿਉਂ ਵੇਚੀਏ?
ਉਹ ਆਉਂਦੇ ਨੇ ਆਉਂਦੇ ਆਉਂਦੇ ਆਉਂਦੇ।
ਭਾਅ ਨਾਲ ਦੋ, ਭਾਅ ਨਾਲ ਖਰੀਦੋ, ਭਾਅ ਨਾਲ ਵੇਚੋ।
ਹਾਂ,
ਆ ਬੱਕਰੇ ਦਾ
ਗਲਤ ਅਸੀਂ ਕਿਉਂ ਦੋ?
ਨਾ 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 ਨਾ, ਗਾਲਾਂ ਖਾਣੀਆਂ ਨੇ।
ਦੱਸ ਦੇ ਇੱਕ ਮਿੰਟ ਵੀ, ਪਹਿਲਾਂ ਤਾਂ ਨਿਬੜਨਾ ਦੋ।
ਗਲਤ ਗੱਲਾਂ ਕਿਉਂ ਕਰੀਏ? ਗਰੀਬ ਆਦਮੀ ਹੈ ਵੀ ਵਿਚਾਰੇ ਨੇ ਪਾਲੀ ਹੈ। ਗਿਆਰਾਂ ਹਜ਼ਾਰ
ਲਓ ਜੀ ਲਓ ਜੀ ਗਰੀਬ।
ਨਹੀਂ ਅੱਛਾ ਗਏ।
ਵੀਰੇ, ਫਿਰ ਪੰਦਰਾਂ ਦੀ ਵੀ ਨਹੀਂ ਹੈਗੀ,
ਨਹੀਂ ਨਾ ਗਿਆਰਾਂ ਦੀ ਆ ਨਾ ਪੰਦਰਾਂ ਦੀ ਆ, ਆਪੀ ਆਪੀ ਹਿਸਾਬ ਨਾਲ
ਫਿਰ ਹੋਰ ਕਿੰਨੇ ਦੀ ਹੈ? ਚੱਲ
ਉਹ ਬਾਈ ਯਾਰ ਉਹਨੇ
ਕਰ ਲੈ।
ਖੜੇ, ਮੈਂ ਝਗੜੂ ਯਾਰ, ਤੂੰ ਕਦੋਂ ਬੋਲਦਾ?
ਖਾਲੀ ਯਾਰ ਜਾਜ ਕਰਕੇ। ਹਾਂ
ਇਹ ਵਕੀਲ ਤਾਂ ਹੈ, ਤੂੰ ਤਾਂ ਜੱਜ ਹੈ।
ਕਿੰਨੇ ਦੀ ਦੇਣੀ ਹੈ?
ਆਪੀ ਦੇ ਲਾ ਹਿਸਾਬ ਨਾਲ।
ਖੜ ਜਾ ਦੋ ਮਿੰਟ, ਕਿੰਨੇ ਪੈਸੇ ਫੜੋ ਤੂੰ?
ਖੜ ਜਾ ਖੜ ਜਾ।
ਹਾਂ, ਕਿੰਨੇ ਦੀ?
ਅਰੇ ਫੜਾ।
ਕੀ ਕਰਾਂ, ਲਿਖਾਈ ਕਰਾ ਦੂੰ ਉੱਤੇ?
ਇਹ ਚੌਦਾਂ ਦੀ ਦੇ ਦੇ।
ਦੋ, ਤਿੰਨ, ਚਾਰ,
ਗਿਆਰਾਂ ਤੈਨੂੰ ਦੇ ਕੇ ਲਿਖਾਈ ਕਰਾ ਦਾਂ।
ਨਹੀਂ ਲਗਾਈ।
ਪੰਜ, ਛੇ,
ਹੁਣ ਤੂੰ ਇਹ ਅੜੀ ਨਾ ਛੱਡ, ਗਧੇ ਵਾਲੀ ਛੱਡ ਦੇ ਅੜੀ।
ਨਹੀਂ।
ਅੱਠ,
ਉਹ ਗਾਹਕ ਭਾਜੂਗਾ, ਉਹਨੇ ਦੁੱਧ ਪੀਣ ਨੂੰ ਲੈਣੀ ਹੈ।
ਉਹ ਨਹੀਂ ਤਾਂ ਹੋਰ ਆ ਤੂੰ।
ਇਹਦਾ ਭਜਦੇ ਆ।
ਦਸ,
ਫੰਡਰ ਬੱਕਰੀ ਹੈ।
ਉਹਨੇ ਦਸ ਹਜ਼ਾਰ ਦਾ ਹੀ ਲੈਣੀ ਸੀ ਯਾਰ, ਇਹਨੇ ਪਹਿਲੀ ਗਿਆਰਾਂ ਕਹਤਾ, ਮੈਂ ਤਾਂ ਬੋਲਿਆ ਆਪਣੀ।
ਗਿਆਰਾਂ, ਬਾਰਾਂ, ਤੇਰਾਂ,
ਫਿਰ ਹੁਣ ਕੀ ਕਰਾਂ?
ਤੂੰ ਹਿਸਾਬ ਨਾਲ ਕਰਾ ਦੇ।
ਤੇਰਾਂ।
ਨਹੀਂ ਯਾਰ,
ਬਸ ਆਵੇ ਤੋਂ ਵੱਧ ਹਿਸਾਬ ਨਹੀਂ।
ਮਾਨ ਲੱਗਦੇ ਦਾ ਉਹ ਕਰਾ ਦੇ।
ਨਾ ਨਾ, ਕੋਈ ਨਹੀਂ ਕਰਾਉਂਦਾ, ਵੇਚੀ ਨੇ
ਫਿਰ ਹਿਸਾਬ ਲੈ ਕੇ ਆਪਾਂ
ਇੱਕੋ ਹੀ ਮੇਰੇ ਕੰਨ ਨਹੀਂ, ਸਾਨੂੰ ਪਤਾ ਸਭ ਦਾ।
ਗਿਣ ਗਿਣ। ਪੰਦਰਾਂ, ਸੋਲਾਂ,
ਅਰੇ ਪਤਾ ਹੀ ਆ ਹੁਣ।
ਆ ਚੱਕ ਹਜ਼ਾਰ ਦੀ ਸਾਈ
ਸਤਾਰਾਂ।
ਨਹੀਂ, ਤੈਨੂੰ ਦੱਸ ਦੇ।
ਲੈ ਫੜੀ ਔਰ ਹੱਥ ਕਰ। ਬਸ ਹੁਣ ਮੈਂ ਬਾਰ-ਬਾਰ ਨਹੀਂ ਕਹਿਣਾ, ਨਹੀਂ ਕੱਲ ਉਹ ਸੌਦੇ ਤੇ ਜਾਂਦੇ ਆ।
ਓਏ, ਸਾਢੇ ਸਤਾਰਾਂ ਦੀ ਹੋਈ ਐ, ਸਾਢੇ ਸਤਾਰਾਂ ਦੀ ਹੋਈ ਐ।
ਹਾਂ, ਸਾਢੇ ਸਤਾਰਾਂ।
ਸਾਢੇ ਸਤਾਰਾਂ ਦਾ
ਹੂੰ।
ਰਾਜੂ ਮੇਰਾ
ਆਹ ਫੜੋ ਜੀ।
ਆ ਲੈ, ਸਾਢੇ ਗਿਆਰਾਂ ਦੀ ਬਸ।
ਸੌ ਰੁਪਏ ਦੇਈ ਭਾਈ, ਸੌ ਰੁਪਏ ਦੇਈ ਸਾਈ ਜਿਹੜੀ ਕਵਾਈ।
ਨਹੀਂ ਨਹੀਂ, ਉਹ ਮੰਨੀ ਦੇ ਨਹੀਂ
ਬਸ
ਇੱਕ ਰੁਪਏ ਗਿਣਾ।
ਮਹਾ।
ਰਹਿਣ ਦੇ
ਇੱਕ ਉਹਨਾਂ ਹੋਈ ਜੀ।
ਉਹ ਮੰਨੀ ਦੇ
ਬਾ ਫਿਰ ਰਹਿਣ ਦੇ,
ਭਜਾਉਣਾ ਕਿਉਂ ਭਜਾਉਣਾ ਕਿਉਂ ਭਜਾਉਣਾ
ਉਹ ਤੈਨੂੰ ਪਤਾ ਹੀ ਹੈ ਕਿੱਥੇ। ਨਹੀਂ ਨਹੀਂ
ਦੋ,
ਕਿਉਂ ਭਜਾਉਣਾ ਕਿਉਂ ਭਜਾਉਣਾ?
ਤਿੰਨ,
ਉਹ ਕਰ ਲਾ, ਸਾਢੇ ਬਾਰਾਂ ਕਰਾ ਦੇ ਬਸ।
ਨਾ ਹੋਣਾ ਨਹੀਂ ਬਾਈ ਯਾਰ, ਬਜਦਾ ਦਿਲ ਮੰਨ।
ਚਾਰ, ਪੰਜ,
ਲਿਖਾਈ ਤੇਰੀ ਐ ਪੂਰੀ ਬਾਰਾਂ ਦੀ।
ਉਹ ਮੈਂ ਨਹੀਂ ਲੈਣੀ ਯਾਰ, ਤੂੰ ਲੈ, ਮੈਂ ਨਾ ਮੈਂ ਨਹੀਂ ਲੈਣੀ, ਮੈਂ ਨਹੀਂ ਲੈਣੀ, ਮੈਂ ਨਹੀਂ ਲੈਣੀ ਬਾਈ
ਛੱਡ, ਮੈਂ ਰੱਖ ਲੂੰ ਲਿਖਾਈ। ਲਿਖਾਈ ਤੂੰ ਕਰਾਉ,
ਸੱਤ,
ਯਾਰ।
ਦੋਵੇਂ ਪਾਸੋਂ ਤੈਂ ਕਰਾਉਣੀ ਐ।
ਨਾ ਨਾ ਮੈਂ ਨਹੀਂ ਲੈਣੀ,
ਅੱਠ,
ਫੜ।
ਮੈਂ ਸਾਢੇ ਗਿਆਰਾਂ ਦੂੰਗਾ, ਬਾਅਦ ਚ ਐਵੇਂ ਰੌਲਾ ਪਾਈ ਜਾਵਾਂਗੇ।
ਨੌ,
ਤਿੰਨ,
ਦਸ,
ਮੈਂ ਸਾਢੇ ਗਿਆਰਾਂ ਨੂੰ ਐਵੇਂ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ।
ਚਾਰ, ਪੰਜ,
ਗਿਆਰਾਂ,
ਮੈਂ ਵੀ ਵੇਚਣੇ, ਮੈਂ ਕਿਹੜਾ ਰੱਖਣੀ ਆ ਇਹ।
ਛੇ, ਸੱਤ,
ਬਾਰਾਂ, ਤੇਰਾਂ,
ਆਹ ਦਿਲ ਮੰਨਦਾ ਤਾਂ ਦੇ ਦੇ, ਦਿਲ ਮੰਨਦਾ ਨਾ ਦੇਵੇ।
ਅੱਠ,
ਚੌਦਾਂ,
ਇਹ ਵੀ ਤੇਰੇ ਆਪਾਂ ਅੱਗੇ ਜ਼ਬਾਨ ਪਕਾਈ।
ਪੰਦਰਾਂ,
ਨੌ, ਦਸ, ਗਿਆਰਾਂ ਹਜ਼ਾਰ।
ਸੋਲਾਂ, ਸਤਾਰਾਂ। ਠੀਕ ਆ ਜੀ, ਆ ਰੱਖ ਲਿਆ।
ਨਹੀਂ ਕਹਿ ਕੀ ਲੈਣਾ?
ਆ ਲੈ ਫੜ ਬਾਈ,
ਕਹਿ ਕੇ ਲੈਣਾ ਉਹਨੇ ਕਿਹਾ ਦੀ ਗੱਲ ਹੈ, ਇਹਦਾ
ਕੀ ਹੋ ਗਿਆ?
ਬਾ ਹੋਰ ਨਹੀਂ ਮੈਂ ਲੈਣੇ।
ਸਾਡਾ ਹੈ।
ਉਹ ਸੌ ਤੇਰੀ ਬਸ, ਮੈਂ ਤੇਰੀ ਇਹ ਵੀ ਇੱਕ ਜ਼ਬਾਨ ਪਕਾਈ ਆ।
ਹਾਂ, ਕੋਈ ਚੱਕਰ ਨਾ ਮੰਨ ਤੂੰ, ਇਹ ਪਹਿਲੇ
ਯਾਰ ਚਾਚਾ ਤੂੰ ਐ ਤਾਂ
ਖਾਲੀ
ਪੂਰੇ
ਦੇਖ ਲੈ ਬੱਕਰੀ ਆ,
ਬੱਕਰੀ ਯਾਰ, ਮੈਂ ਕੀ ਕਰੂੰ ਇਹਨੂੰ?
ਗਿਣ ਲੈ ਦੁਬਾਰੇ।
ਮਟਰ ਬੱਕਰੀ ਆ, ਕੱਟਣ ਵਾਲੀ ਬੱਕਰੀ ਆ।
ਬਸ ਸਾਢੇ ਗਿਆਰਾਂ ਹਜ਼ਾਰ ਰੁਪਏ ਪੂਰਾ ਦੇ ਉਹਨੂੰ।
ਕਿੱਥੋਂ ਪੂਰੇ ਕਰ
ਮੈਂ ਤੈਨੂੰ ਦੱਸ।
ਕੀ ਹਾਲ ਆ ਬਾਈ?
ਗਲਾਰੀ ਤੂੰ ਫੜਾ ਪੰਜ ਸੌ ਰੁਪਇਆ ਓਏ।
ਮੈਂ ਇੱਕ ਗੱਲ ਦੱਸਾਂ, ਹੁਣ ਤੂੰ ਜਮੀ ਮਰ ਗਿਆ,
ਹਾਂ,
ਸਾਡੀ ਬੋਣੀ
ਬਸ ਦੋ ਸੌ ਹੋਰ ਕੱਢ।
ਮੈਂ ਲਿਖਾਈ ਕਰਾ ਦੂੰ ਬਸ ਲੈ ਬਸ।
ਕਰਕੇ ਜਾ ਬਾਈ।
ਬਸ ਠੀਕ ਹੈ, ਠੀਕ ਹੈ, ਦੋਏ ਪਾਸਿਓਂ ਬਸ ਠੀਕ ਹੈ, ਹੋ ਗਈ। ਖੋਲ ਖੋਲ
ਬਸ ਛੋੜ ਕਰ ਦੇ ਹੋਗੇ ਕੱਢ ਕਰ।
ਖੰਡੂ ਲਿਆ।
ਖੋਲ, ਹੋ ਗਈ, ਹੋ ਗਈ। ਇਹ ਨਹੀਂ ਭਾਈ ਦਾ ਮੁੰਡਾ ਜ਼ਬਾਨ ਵਾਲਾ।
ਬਸ ਛੋੜ ਕਰ ਦੇ ਬਾਈ, ਕੁਛ ਜਿਹੜੀ ਕਰ।
ਕਰਾਓ ਸਾਰਾ ਕੁਝ ਕਰਾਓ।
ਬੱਚਾ ਦੇ ਲਵਾ ਦੇ।
ਠੀਕ ਹੈ।
ਖਰਜਾ ਬਾਪੂ ਮੇਰਿਆ।
ਤੇ ਗਿਆ ਤੇ ਗਿਆ ਤੇ ਗਿਆ, ਕਰ ਲਿਆ ਬਾਬੇ ਨਾਲ ਕਰ ਲਿਆ ਸਾਰਾ ਕੁਝ ਹੋ ਗਿਆ।
ਕੀ ਮੰਗਿਆ ਨੇ?
ਇਹ ਤਾਂ ਅਠਾਰਾਂ ਮੰਗਦਾ, ਹੁਣ ਕੀ ਕਰੇਗਾ ਇਹਦਾ?
ਪੂਰੀ ਇੱਕ ਕਾਪੀ ਦਾ ਕੱਚਾ ਮੁੱਲ ਨਹੀਂ ਲਾਉਂਦਾ, ਨੌ ਨਹੀਂ ਕਹਿੰਦਾ, ਅੱਠ ਨਹੀਂ ਕਹਿੰਦਾ। ਕਿਉਂ ਜੀ?
ਪੱਕਾ ਲਾਤਾ ਬਾ ਤੇਰੇ ਢੱਠੇ ਤੇਰੇ।
ਹਾਂ, ਸਾਡਾ ਵੀ ਦਲਾਲੀਆਂ ਕਰਨ ਦਾ ਰਿਕਾਰਡ ਹੈ ਕਾਇਮ ਕਰਿਆ ਹੋਇਆ,
ਤੇ ਕਰ ਕੀ ਜੀ, ਤੇਰਾ ਮਾਲ ਟਾਈਮ ਨਾਲ ਵਿਕੀ ਜਾਂਦਾ ਗਾ। ਜਦੋਂ ਮੰਡੀ ਭਰ ਗਈ ਇੱਥੇ ਕਿਸੇ ਨੇ ਆਉਣੀ ਨਹੀਂ।
ਕਿਸੇ ਨੇ ਪੁੱਛਣਾ ਹੀ ਨਹੀਂ।
ਤੂੰ ਛੱਡ ਪਰੇ।
ਦੇ ਦੇ ਦੇ
ਨਹੀਂ ਫਿਰ
ਆਏ ਨਾ
ਦੇ,
ਰਾਜੂ ਨਹੀਂ ਪੁੱਛਦਾ ਮਾਲ ਦਾ ਮਾਲ ਦਾ ਮੁੱਲ
ਗੁੱਸਾ ਨਾ ਕਰੀ, ਆਪਦਾ ਬਹੂ ਦਾ ਵੇਚ,
ਫੇਰ ਮਾਲ ਦਾ ਮੁੱਲ ਤੂੰ ਦੱਸ ਦੇ।
ਤੁਸੀਂ ਆਪਦਾ ਬਹੂ ਦੇ ਵੇਚੋ ਭਾਈ।
ਤੂੰ ਹਜ਼ਾਰ ਘੱਟ ਦੇ ਦੇ, ਹਜ਼ਾਰ ਘੱਟ
ਨਾ ਹੋਣਾ ਨਹੀਂ, ਉਹ ਉਹ ਕਿੱਥੇ ਵੇਚੂ?
ਕਿੰਨੇ?
ਤੂੰ ਹਜ਼ਾਰ ਘੱਟ ਦੇ ਦੇ।
ਸਤਾਰਾਂ ਦਾ ਕਿੱਥੇ ਵੇਚੂ?
ਉਹ ਯਾਰ ਇਹ ਵਾਲਾ ਕਿੱਥੇ ਹੈਗਾ?
ਉਹ ਕਿੱਥੇ ਵੇਚੂ?
ਚੌਦਾਂ ਦਾ ਵੇਚਣਾ ਨਹੀਂ ਹੈਗਾ।
ਐ ਗੱਡੀਆਂ ਪੱਠਾਂ ਦੀਆਂ ਮੈਂ ਵੇਚੀਆਂ ਦੋ ਚੌਵੀ ਹਜ਼ਾਰ ਦੀਆਂ ਘੋੜੀ ਵਰਗੀਆਂ, ਐਦੂ ਨਿੱਗਰ।
ਪੁੱਛ ਲੈ ਕੋਠੇ ਦੇ ਵੀ। ਚੱਲ ਜਾਂਦਾ ਕਹੇ ਹਿਸਾਬ ਨਾਲ ਦੇਣਾ ਪਿਆ ਤਾਂ ਪੈਸੇ ਲੈ ਲੈ ਬਾਪੂ, ਬਸ ਬਾਹਲੀ ਗੱਲ ਹੈ।
ਫੇਰ ਕਾਹਨੂੰ ਘੱਟ ਕਰਿਆ ਗਾਹਕ ਗਾਹਾਂ ਕੋਈ ਹੋਰ ਦੇਖੀਏ।
ਹਾਂ, ਕਾਹਨੂੰ, ਬਸ ਇੱਕੋ ਹੀ ਗੱਲ ਦੱਸ ਤੇਰੇ ਬਈ।
ਉਹ ਸਾਰੀ ਫੜਾ ਤੂੰ ਮੈਨੂੰ। ਹਾਂ
ਐਨੇ ਪੂਰੀ ਨੇ ਇਹ।
ਪਤਾ ਨਹੀਂ ਪੂਰੇ
ਰਾਜੂ ਕੋਈ ਗੱਲ ਕਰਨੀ ਨਾ।
ਦੱਸ ਬਾਪੂ, ਦੱਸ ਬਾਪੂ, ਤੇਰੇ ਨਾਲ ਅਸੀਂ ਕੋਈ ਚਿਹੜ ਨਹੀਂ, ਸਿਆਣਾ ਬੰਦਾ ਕਰਨੀ।
ਹਾਂ, ਮੈਂ
ਦੱਸ ਦੱਸ ਦੱਸ।
ਹਾਂ ਖੋਲ ਕੇ ਦੱਸ ਦੇ ਦੇ ਖੋਲ ਕੇ
ਮੈਂ ਕਿਹਾ ਹੁਣ ਸਤਾਰਾਂ ਤੇ ਆ ਗਿਆ
ਨਾ
ਉਹ ਸਤਾਰਾਂ ਵਾਲੀਆਂ ਕਿੱਥੇ ਭੁੱਲ ਜਾ।
ਯਾਰ। ਖੱਸੀ ਬੱਕਰਾ ਹੌਲਾ ਹੀ
ਫਿਰ ਹੁਣ ਕਿੰਨੇ ਦਾ ਦਸ ਦਾ ਵੀ ਹੈ ਨਹੀਂ,
ਹੌਲਾ ਵਾਲਾ ਵਜਨ ਆ, ਵਜਨ ਨਹੀਂ ਹੈਗਾ।
ਬਾਜ ਨਹੀਂ ਜੇ ਪੱਟਾ
ਦਸ ਦਾ ਵੀ ਹੈ ਨਹੀਂ।
ਪੱਠਾ ਦੇਖਦਾ, ਪੱਠਾ ਤਾਂ ਦੇਖ,
ਨਾ, ਦਸ ਤੋਂ ਉੱਪਰ ਹੈ।
ਉਹ ਕਿੱਥੇ ਪੁੱਠਾ ਬਾਪੂ?
ਪੱਠਾ ਦੇਖ।
ਜਾਂ ਗਿਆਰਾਂ ਹਜ਼ਾਰ ਦਾ ਦੇ ਯਾਰ, ਫੜ ਪੈਸੇ।
ਨਹੀਂ ਯਾਰ, ਉਹ ਨਹੀਂ ਲੈਣਾ।
ਲੈ, ਫੜ ਜਾ ਯਾਰ, ਲੈ ਫੜ।
ਉਹ ਯਾਰ ਨਹੀਂ ਲੈਣਾ।
ਰੋਕ
ਨਹੀਂ
ਹੋਰ ਕੀ ਕਰਾਂ, ਹੋਰ ਕੀ ਕਰਾਂ,
ਰੋਕ, ਕੀ ਹੋ ਗਿਆ ਤੈਨੂੰ?
ਰੁਕਦਾ।
ਕੀ ਕਰ ਹੈ
ਸਾਢੇ ਤੇਰਾਂ ਦਾ।
ਉਹ ਨਹੀਂ, ਤੇਰਾ ਵਾਲੀਆਂ ਕਿੱਥੇ
ਹੈ
ਉਹ ਨਹੀਂ, ਸਾਢੇ ਤੇਰਾਂ ਦਾ, ਸਾਢੇ ਤੇਰਾਂ।
ਗੱਲਾਂ ਨੇ।
ਆਦੀ ਰਾਇ ਕਰ ਲਓ ਬਈ, ਆਦੀ ਰਾਇ ਕਰੋ।
ਰਹਿ ਕਰ ਲੈ ਬਾਪੂ, ਕੋਈ ਨਾ।
ਉਹ ਦਿਮਾਗ ਕਿੱਥੇ ਗਿਆ ਤੇਰਾ?
ਆਪ ਚ ਲੜ ਪਏ ਬਾਬਾ,
ਹੱਫੜਿਆ ਪਿਆ। ਸਾਢੇ ਤੇਰਾਂ ਦਾ ਬੱਕਰਾ ਦੇਣ ਲੱਗਿਆ ਤੂੰ।
ਨਹੀਂ ਨਹੀਂ, ਆਦੀ ਰਾਇ ਕਰੋ।
ਚੱਲ ਕੋਈ ਨਾ, ਰਹਿਣ
ਯਾਰ।
ਰਹਿਣ ਦੇ।
ਬਣਾ ਦੇ।
ਖੜ ਜਾ
ਹੱਫੜ ਗਿਆ ਤੂੰ, ਹਾਂ ਹੈ ਤੇ
ਆ ਤੂੰ ਵੀ ਟੱਕੇ
ਬਾਬਾ ਜੀ।
ਦਿਮਾਗ ਕਿੱਥੇ ਗਿਆ?
ਗੱਲ ਸੁਣ, ਰਾਇ ਕਰੋ, ਕੋਈ ਧੱਕੇ ਨਾਲ ਨਹੀਂ ਖੋਣਾ।
ਨਹੀਂ ਦੇਣਾ ਯਾਰ।
ਆਲਾ ਬੱਕਰਾ ਵੇਚਤਾ, ਉਹਦਾ ਹੱਥ ਕਰ, ਹੱਥ
ਇਸੇ ਸਹੀ ਫੜਾ।
ਇਹ ਨਹੀਂ ਪੈਸੇ ਤਾਂ ਫਿਰ ਮੋੜਦੀ
ਕਰ।
ਬੋਲ ਬੋਲ ਬੋਲ, ਚਾਚਾ ਹੀ ਬੋਲਦਾ, ਚਾਚਾ ਹੀ ਬੋਲਦਾ।
ਮੋੜਦੀ ਤਾਂ ਯਾਰ, ਇਹ ਵੀ ਗੱਲ ਓ ਮੋੜਦੀ ਯਾਰ।
ਬੋਲ ਦੇ ਤੇਰਾ ਬੋਲ।
ਪੂਰੇ ਹੀ ਬਾਰਾਂ ਹਜ਼ਾਰ ਦਾ ਲੈ, ਕਸਰ ਅਸੀਂ ਵੀ ਨਹੀਂ ਛੱਡਦੇ। ਉਹ ਕਿੱਥੇ ਵੇਚੂਗਾ? ਹੁਣ ਤਾਂ ਪੂਰਾ ਮੁੱਲ ਲਾਤਾ।
ਵਿੱਚ ਥੋੜਾ ਕੋਈ ਜਸ ਪਿੰਡ ਵੇਚ ਦਾਂਗੇ।
ਚੱਲ ਕੋਈ ਨਾ, ਰਹਿਣ ਦੇ ਫਿਰ ਬਾਪੂ।
ਉਹ ਤੇਰੀ ਮਰਜ਼ੀ ਹੈ ਭਾਈ। ਅਸੀਂ ਤਾਂ ਐ ਵੀ ਨਹੀਂ ਕਹਿੰਦੇ ਵੀ ਮੰਡੀ ਕਾਹਨੂੰ ਲੈ ਕੇ ਆਏ, ਐ ਵੀ ਨਹੀਂ ਕਹਿੰਦੇ ਜੇ ਤੂੰ ਕਹਿੰਦਾ ਪਿੰਡ ਦੀ ਨਹੀਂ, ਅਸੀਂ ਕਹਿ ਸਕਦੇ ਵੀ ਜੇ ਪਿੰਡ ਵੇਚਣ ਦੀ ਉਰੇ ਕਾਹਨੂੰ ਆਏ, ਕਿਉਂ ਬਈ?
ਖੀਰਾ ਬੱਕਰਾ। ਹੈਲੋ।
ਹੂੰ
ਪਰ ਅਸੀਂ ਨਹੀਂ ਤੈਨੂੰ ਸਿਆਣੇ ਬੰਦੇ ਨੂੰ ਕੁਛ ਮਾੜਾ ਚੰਗਾ ਨਹੀਂ, ਸਾਡੇ ਮਾਂ ਬਾਪਾਂ ਵਰਗਾ ਹੈ।
ਕੋਈ ਨਾ ਫੇਰ
ਤੇਰੀ ਸਾਰੀ ਅਸੀਂ ਅਦਾ ਕਰਾਂਗੇ।
ਨਹੀਂ ਨਹੀਂ, ਹਾਂ,
ਨਵੇੜ ਦੇ ਸੌਦਾ ਨਿਬੜਦਾ।
ਨਹੀਂ ਨਹੀਂ ਨਿਬੜਨਾ ਨਹੀਂ।
ਹੂੰ।
ਯਾਰ ਰਹਿਣ ਦੇ, ਹੌਲਾ ਹੀ ਆ ਬੱਕਰਾ ਇੱਥੇ, ਕਾਹਨੂੰ ਐਵੇਂ ਉਹ ਕਰ।
ਉਹਨੇ ਗਾਹਾਂ ਬਚਣਾ ਨਹੀਂ ਕੁਛ।
ਹਾਂ, ਬਸ ਰਹਿਣ ਦੇ ਬਸ, ਕੋਈ ਗੱਲ ਨਹੀਂ।
ਮੈਨੂੰ ਮੈਨੂੰ ਬਾਜੂਗਾ ਭਾ ਪਾਲਿਆ, ਥੋੜਾ ਜਿਹਾ ਪਾਲਿਆ ਕਿਤੇ ਦੁੱਧ
ਚੱਲ ਕੋਈ ਨਾ,
ਨਹੀਂ ਬਣਨਾ ਨਹੀਂ।
ਕਿੰਨਾ ਪਾਲਦੇ ਜਾਵੇ।
ਮੈਂ ਤੈਨੂੰ ਨੇਮ ਦਵਾਲਾ ਬਾਰਾਂ ਹਜ਼ਾਰ ਸਿਰਾ ਲਾਤਾ।
ਚੱਲ ਕੋਈ ਨਾ ਜੀ।
ਇੱਕੋ ਹੀ ਉਰੇ ਆ, ਉਰੇ ਆ, ਉਰੇ।
ਨਹੀਂ
ਛੱਡ ਤਾਂ ਨਾ, ਪਾਸੇ ਨਾ ਹੋਇਆ ਤੂੰ, ਪਾਸੇ ਨਾ ਹੋਇਆ ਕਰੋ ਯਾਰ।
ਇੱਕੋ ਹੀ ਜਮਨ ਨਹੀਂ ਮਿਲਣੀ, ਤੇਰਾਂ ਦਾ ਨਹੀਂ ਚੱਲਣਾ ਵਾ ਵੀ।
ਪਰਦੇ ਤੇ ਬੋਲ।
ਫਿਰ ਨਹੀਂ ਦੇਖੀ, ਗੱਲ ਸੁਣ, ਵੇਚਣਾ ਵਪਾਰੀ ਹੈ ਉਰੀ ਵੇਚ
ਪੰਦਰਾਂ ਦੇ ਨਵਾਂ ਤਾਂ ਘੱਟ ਨਹੀਂ ਦੇਣਾ, ਮੈਂ ਲੈ ਜਾਣਾ ਪੰਦਰਾਂ।
ਹੈ। ਪੰਦਰਾਂ ਦਾ ਵੇਚ ਕੇ ਜਾਈ।
ਹਾਂ, ਨਹੀਂ ਕਰ ਲੈ ਜਾ, ਕੋਈ ਗੱਲ।
ਅੜੀ ਹੈ ਤੇਰੀ ਮੇਰੀ, ਅਸੀਂ ਉਰੀ ਆ, ਚੱਕ ਤੇਰੇ ਪੈਸੇ।